ਕਾਂ ਆ ਗਿਆ ਕਾਂ ਆ ਗਿਆ 6000 ਲੀਟਰ ਡੀਜ਼ਲ 6000 15 ਲੋਕਾਂ ਨੇ ਕੱਢੇ ਸੀ ਇਸੇ ਭੰਗ ਅੱਛਾ ਕਾਰ ਵਾਲਾ ਨੇ ਪट्रोल ਦਾ ਟੈਂਕ ਫਟ ਗਿਆ ਬਾਈ ਟਾਇਰ ਫਟ ਗਿਆ ਬਹੁਤ ਪੂਰਾ ਕੈਨ ਆ ਲਾਇਆ ਕੋਈ ਵੀ ਅੰਦਰ ਇਹ ਵੀ ਲੱਗ ਸਕਦੀ ਹੈ ਦੇਖ ਨਾ ਕਿੱਡੀ ਕਿੱਡੀ ਆਪਣੇ ਪਾਸ ਹੈ ਟੈਂਕਰ ਆ ਡੀਜ਼ਲ ਵਾਲਾ ਟੈਂਕਰ ਆ ਜੀ ਬੰਦੇ ਬਚ ਗਏ ਬੰਦਾ ਪਤਾ ਨਹੀਂ ਕਿਹੜਾ ਨਿਕਲਿਆ ਹਾਂ ਉਹ ਤਾਂ ਬਾਰੇ ਹੋਇਆ ਫਿਰ ਤੇ ਇਹ ਟੇਲਰ ਟੈਂਕਰ ਸੀਗਾ ਕਿ ਕਿੱਦਾਂ ਹੋਇਆ ਹਾਦਸਾ ਕਿੱਦਾਂ ਹੋਇਆ ਗਾਂ ਆ ਗਈ ਜਿੱਥੇ ਹਾਂਜੀ ਗਾਂ ਆ ਗਈ ਗਾਂ ਆ ਗਈ ਅੱਗੇ ਤੇ ਕਿੱਥੋਂ ਦੀ ਕਿੱਥੇ ਜਾ ਰਹੀ ਸੀਗੇ ਇਹ ਜੰਦਰ ਤੋਂ ਗੁਰਦਕਾਹ ਜਾ ਰਹੇ ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ 6000 ਲੀਟਰ ਡੀਜ਼ਲ 6000 ਪੈਟਰੋਲ ਕਿਦਾਂ ਜਿਹੜਾ ਟੈਂਕਰ ਪਲਟੀ ਹੋ ਗਿਆ ਉਸ ਤੋਂ ਬਾਅਦ ਤੁਸੀਂ ਕਿਦਾਂ ਜਾਣ ਕਿਦਾਂ ਬਚੀ ਤੁਹਾਡੀ ਸੌਦਾਂ ਲੋਕਾਂ ਨੇ ਕੱਢੇ ਸੀ ਸਿੱਥੇ ਪੰਨ ਅੱਛਾ ਕਾਰਨ ਨਾਲ ਤੇ ਨਾਲ ਦੀ ਨਾਲੇ ਅੱਗ ਲੱਗ ਗਈ ਸੀ ਦਾ ਬੱਸ ਬਹਰੋਂ ਕਾ ਮੇਰੀ ਪੈਂਟਰ ਨੂੰ ਵੀ ਸੇਖ ਲੱਗ ਗਿਆ ਕਿਦਾਂ ਹਾਲਾਤ ਕਿਦਾਂ ਹੁਣ ਤੋਂ ਦੀ ਸਿਹਤ ਕਿਦਾਂ ਆਏਗਾ ਠੀਕ ਆ ਜੋ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ ਦਲੰਤਰ ਤੋ ਆ ਰਹੇ ਸੀਗਾ ਜੀ ਇੱਥੇ ਮਲੌਰ ਰੋਡ ਤੇ ਗੋਵਿੰਦ ਪੰਪ ਠੀਕ ਆਇਆ ਜੀ ਹੈ ਵੀ ਸੀ ਜਦੋਂ ਕੀ ਇਲੈਕਟ੍ਰੀਕੀ ਸੀ ਉਹਨਾਂ ਦਾ ਪٹرول ਤੇ ਡੀਜ਼ਲ ਸੀ ਠੀਕ 1000 ਲੀਟਰ ਡੀਜ਼ਲ ਖੇਗਾ ਪਿੱਛੇ ਜੀ अराउंड 12:30 ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇਅ ਹੈ ਉੱਥੇ ਔਇਲ ਟੈਂਕਰ ਜਾ ਰਿਹਾ ਸੀਗਾ ਉਹਦੀ ਡਿਵਾਈਡਰ ਤੇ ਹੀ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਉਹਦੇ ਟੈਂਕਰ ਤੋਂ ਉਸ ਕਰਕੇ ਉਹਦੇ ਪੂਰੇ ਔਇਲ ਟੈਂਕਰ ਨੂੰ ਹੀ ਅਗ ਲੱਗ ਗਈ ਸੀ ਮਤਲਬ ਕਿ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ ਤੇ ਉਸ ਕਰਕੇ ਕਿਉਂਕਿ ਇਟ ਵਾਸ ਫਿਲਡ ਵਿਦ ਔਇਲ ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੀ ਹੈ ਕਿ ਇਟ ਵੈਂਟ ਅਪ ਇਨ ਫਲੇਮਸ ਬਟ ਸਾਡੀ ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ बिकॉज ਮੰਡੀ ਕੋ ਬਿੰਗੜ ਵੀ ਨਾ ਲਈ ਖੰਨਾ ਦੇ ਔਰ ਇੱਥੇ ਸਾਡੇ ਲੋਕਲੀ ਫਾਇਰ ਟੈਂਡਰਸ ਹੈ ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ ਉਹ ਐਸਐਮਓ ਖੰਨਾ ਦੀ ਵਰਜਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐ ਬਿਲਕੁਲ ਹਨ ਥੋੜੀ ਐਂਗਜ਼ਾਈਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ ਚ ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀਮਾਲੀ ਨੁਕਸਾਨ ਨਹੀਂ ਹੈ ਟ੍ਰੈਫਿਕ ਡਾਇਵਰਟ ਹੋ ਗਿਆ ਹੈ ਬਿੰਗ ਹਾਈਵੇ ਥੋੜਾ ਬਹੁਤ ਇੱਥੇ ਇਨੀਸ਼ੀਅਲ ਜਮ ਲੱਗਿਆ ਸੀਗਾ ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ ਸੋ ਥੈਂਕਫੁਲੀ एवरीथिंग ਇਜ਼ ਇਨ ਕੰਟਰੋਲ ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਹਨ ਐਂਡ ਕੋਸ਼ਿਸ਼ ਕਰ ਰਹੇ ਹਨ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦੇਈਏ ਮੈਡਮ ਪਤਾ ਲੱਗਿਆ ਕਿਸੇ ਦਾ ਤਾਂ ਟ੍ਰੈਂਗਰ ਸੀ ਹਾਂਜੀ ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਚੁਲਸੀਆ ਪਿਆ ਹੈ ਬਟ ਸ਼ਾਇਦ ਮੰਡੀ ਕੋ ਬਿੰਗੜ ਦੀ ਤਰਫ ਜਾ ਰਿਹਾ ਸਿਕਾ ਮੈਡਮ ਪੈਟਰੋਲ ਸੀ ਜਾਂ ਡੀਜ਼ਲ ਸੀਗਾ ਜੀ ਇਟਸ ਟੂ ਇਨੀਸ਼ਲ ਫॉर ਮੀ ਟੂ ਟੈਲ ਪੋਜ਼ਿਟਿਵ ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀਮਾਲੀ ਨੁਕਸਾਨ ਨਹੀਂ ਜੀ ਆਕੇ ਲੱਗੀ ਆਪ ਰੋਡ ਵੀ ਡੈਮੇਜ ਹੋਇਆ ਕੋਈ ਹੋਰ ਕਾਰਜ ਹੈ ਪ੍ਰੋਵੈਡਿਟੀ ਦੀ ਜਾਉਗੀ ਜੋ ਬੰਦ ਕੀਤੀ ਗਈ ਹੈ। ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ ਹੁਣ ਵੀ ਬੰਦੀ ਹੈਗੀ ਆ ਬਟ ਇਹ ਜਿਹੜੀ ਟੈਕਨੀਕਲ ਗੱਲ ਹੈ ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਮੈਡਮ ਇੰਨੀ ਦੇਰ ਅੱਗ ਲੱਗੀ ਹੈਡਾਪੋਂ ਦੇ ਲੈਂਟਰ ਨੂੰ ਡੇਜ ਹੋ ਸਕਦਾ ਹੈ ਨੈਸ਼ਨਲ ਹਾਈਵੇ ਤੇ ਕੋਈ ਇਨਸਪੈਕਸ਼ਨ ਕਰਾਈ ਜਾਊਗੀ ਇਹ चीज ਜ਼ਰੂਰੀ ਹੈ ਜੀ ਡੈਫੀਨਿਟਲੀ ਕਰਾਵਾਂਗੇ ਤੁਹਾਡਾ ਵਧੀਆ ਸੁਜੈਸ਼ਨ ਹੈ ਅਸੀਂ ਉਹਨਾਂ ਨੂੰ ਬੁਲਾ ਲਾਂਗੇ ਥੈਂਕ ਯੂ ਇਹਨੂੰ ਫਾਇਰ ਜਦੋਂ ਹੋਈ ਇਸ ਬੰਦੇ ਨੇ ਜਰਾ ਮੁਸਤਦੀ ਦੇ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਸਾ ਨਾ ਹੋਵੇ ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਸਾ ਨਾ ਹੋ ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀ ਆਈ ਥਿੰਕ ਪਿੱਛੇ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ ਇਸ ਤਰ੍ਹਾਂ ਗਵਿੰਦਗੜ੍ਹ ਵੱਲ ਜਾ ਰਿਹਾ ਸੀਗਾ ਇਹਨਾਂ ਵੱਡਾ ਹਾਸਾ ਹੋਣ ਤੋਂ ਬਚਾਅ ਹੋ ਗਿਆ ਸਰ ਕੀ ਇਹਦੇ ਚ ਪੈਟਰੋਲ ਸੀ ਜਾਂ ਡੀਜ਼ਲ ਆਇਲ ਕੈਰੋਸਿਨ ਆਇਲ ਸੀ ਇਹਦੇ ਚ ਅੱਛਾ ਹਾਂਜੀ ਹਾਂਜੀ ਬਲਾਸਟ ਨਹੀਂ ਹੋਇਆ ਸਾਡੀ ਫਾਇਰ ਬਿਗਟ ਦੀਆਂ ਟੀਮਾਂ ਗਵਿੰਦਗੜ੍ਹ ਤੋਂ ਸਮਰਾਲੇ ਤੋਂ ਔਰ ਖੰਨੇ ਤੋਂ ਅਸੀਂ ਰਲ ਕੇ ਸਾਰਿਆਂ ਨੇ ਇੱਥੇ ਆ ਕੇ ਕੰਟਰੋਲ ਕਰ ਲਿਆ ਕਿ ਨੂੰ ਕੋਈ ਵੱਡਾ ਹਾਸਾ ਹੋਣ ਤੋਂ ਬਚਾ ਹੋ ਗਿਆ ਕਿੰਨੀਆਂ ਕਿ ਫਾਇਰ ਗ੍ਰੇਡ ਦੀਆਂ 6 ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ 6 ਦੀਆਂ 6 ਤੁਹਾਡੇ ਸਾਹਮਣੇ ਖੜੀਆਂ ਨੇ ਦੋ ਸਮਰਾਲਾ ਇੱਕ ਸਮਰਾਲਾ ਦੋ ਗੋਵਿੰਦਗੜ੍ਹ ਇੱਕ ਖੰਨੇ ਦੋ ਖੰਨੇ ਦੀਆਂ ਤੇ ਹੁਣ ਕੀ ਹਾਲਾਤ ਕੰਟਰੋਲ ਹੈ ਤੁਸੀਂ ਦੇਖ ਰਹੇ ਹੋ ਪਿੱਛੇ ਅੱਗ ਬਿਲਕੁਲ ਕੰਟਰੋਲ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਮਾਲੀ ਹੋਇਆ ਜਾਨੀ ਕੋਈ ਨੁਕਸਾਨ ਨਹੀਂ ਹੋਇਆ ਸਿਵਲ ਅਰਬਿਟਰ ਡਰਾਈਵਰ ਤੇ ਕੰਟਰੋਲ ਨਾ ਸੋ ਪਾਸੇ ਕੋਈ ਟ੍ਰੈਫਿਕ ਵਗੈਰਾ ਕੋਈ ਨਾ ਨੋ ਨੋ ਕੋਈ ਟ੍ਰੈਪ ਨਹੀਂ ਹੋਈ ਗੱਡੀ ਸਭ ਲੋਕ ਟ੍ਰੈਫਿਕ ਚੋਂ ਨਿਕਲ ਗਏ ਜਦੋਂ ਅੱਗ ਲੱਗੀ ਸਾਰੇ ਨਿਕਲ ਗਏ ਕੋਈ ਹਾਸਾ ਨਹੀਂ ਹੋਇਆ ਸਾਡੀ ਸਨਮਾਨਯੋਗ ਐਸਐਸਪੀ ਸਾਹਿਬ ਐਸਟੀਐਮ ਸਾਹਿਬ ਯੂ ਸਾਹਿਬ ਸਾਰੇ ਇੱਥੇ ਪ੍ਰਸ਼ਾਸਨ ਪਹੁੰਚ ਚੁੱਕਿਆ ਕੰਟਰੋਲ ਪਿੱਛੋਂ ਵਾਹਨ ਵਗੈਰਾ ਜਿਹੜੇ ਆ ਰਹੇ ਸੀ ਉੱਪਰ ਹਾਈਵੇ ਦੇ ਉ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੂਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488